ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ 7-8 ਵੈੜਾਂ ਦਿਖਾਵਾਂਗੇ, ਸੂਈਆਂ ਸਵਾਈਆਂ, ਲਗਭਗ 2-3 ਗੱਭਣਾਂ, ਰੇਟ ਵੀਡੀਓ ਦੇ ਵਿੱਚ ਹੋਊਗਾ। ਆਓਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜੱਗੀ ਹੈ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ। ਬਰਨਾਲਾ ਸ਼ਹਿਰ ਆਪਣਾ ਖਾਸ ਬਾਈ ਜੀ।
ਠੀਕ ਹੈ।
ਜਿਹੜਾ ਲੁਧਿਆਣਾ ਰੋਡ ਆ ਬਰਨਾਲੇ, ਉਹਦੇ ਤੋਂ ਰੋਡ ਪਾੜਦਾ ਧੂਰੀ ਨੂੰ।
ਠੀਕ ਹੈ।
ਧੂਰੀ ਵਾਲੇ ਰੋਡ ਤੇ ਆਪਣਾ ਫਾਰਮ ਹੈਗਾ, ਅੱਧਾ ਕਿਲੋਮੀਟਰ ਧੂਰੀ ਬੰਨੀ ਨੂੰ ਆ ਕੇ।
ਮੋਬਾਈਲ ਨੰਬਰ ਜੀ ਆਪਣਾ?
9815569107 ਜੀ।
9815569107।
ਹਾਂਜੀ।
ਤੇ ਪਹਿਲਾ ਨੰਬਰ ਆਪਾਂ ਜਿਹੜੀ ਬੈੜ ਤਾਜੀ ਸੂਈ ਵੀ ਜੇਰ ਪਈ ਜਾਂਦੇ, ਬੈਠੀ ਠਾ ਦੀ ਆਪਾਂ ਹਨਾ।
ਦੂਜਾ ਸੂਆ ਬਾਈ ਜੀ।
ਠੀਕ ਹੈ।
ਪਲੂਣ ਦਾ ਦੁੱਧ 24 ਕਿਲੋ ਦਿੱਤਾ ਹੋਇਆ।
ਬੱਚਾ ਕੀ ਦੇਤਾ ਇਹਨੇ?
ਬੱਚਾ ਦਿੱਤਾ ਜੀ, ਹਜੇ ਸੂਈ ਨੂੰ 20-25 ਮਿੰਟ ਹੀ ਹੋਏ ਨੇ।
ਜੇਰ ਚੱਲ ਪਈ ਹਨਾ।
ਜੇ ਚੱਲ ਪਈ, ਜੇ 10-20 ਮਿੰਟ ਚ ਪੈ ਜਾਂਦੀ ਹੈ ਜੀ।
ਪਲੂਣ ਦਾ 24 ਕਿਲੋ, ਕਾਫੀ ਕਲਰ ਚ ਆ ਗਈ ਜਰਸੀ।
ਹਾਂਜੀ, ਜਰਸੀ ਆ ਪਿਓਰ ਪੰਜਾਬ ਵਾਲੀ, ਜਮਾ ਕਾਫੀ ਕਲਰ।
ਠੀਕ ਹੈ। ਸੋ ਕਾਫੀ ਕਲਰ ਦੀ ਆ ਗਈ ਜਰਸੀ ਤੇ ਫੇਸ ਕੁਆਲਿਟੀ ਵਗੈਰਾ।
ਜਿਹੜੇ ਵੀਰ ਪਿਓਰ ਜਰਸੀਆਂ ਦੇ ਚਾਹਵਾਨ ਨੇ, ਉਹਨਾਂ ਲਈ ਅੱਜ ਦਾ ਮੰਨ ਲਓ ਵੀ ਤੋਹਫਾ ਹੀ ਆ।
ਠੀਕ ਹੈ, ਸੋ ਜਿਹੜੀ ਆਪਾਂ ਆਹ ਜਰਸੀ ਦਿਖਾਈ ਜਾਂਦੇ ਆ, ਪੰਜਾਬ ਵਾਲੇ ਜਿਹਨੂੰ ਕਹਿ ਦਿੰਦੇ ਆ ਕੱਦ ਕਾਠ ਵਾਲੀ, ਕੱਦ ਕਾਠ ਵਾਲੀ ਜਰਸੀ ਆ ਤੇ ਥਣ ਬਿਲਕੁਲ ਮੱਝਾਂ ਨਾਲ ਦਾ। ਕਹਿੰਦਾ ਭਾਵ ਜੇ ਆਪਾਂ ਅੰਦਾਜ਼ਾ ਲਾਈਏ, ਦੁੱਧ ਵਾਲਾ ਕਿੱਥੇ ਕੁ ਚੱਲਣ ਵਾਲੀ ਹੈ ਇਹ?
ਬਾਈ ਜੀ, ਤੂੰ ਮੂਹਰੇ ਮੌਸਮ ਆ ਰਿਹਾ ਬਹੁਤ ਚੰਗਾ।
ਠੀਕ ਹੈ।
ਬਸ ਦੁੱਧ ਇਹਨੇ 30 ਕਿਲੋ ਕੱਢਣਾ, ਬੱਛੀ ਨੇ 28 ਕਿਲੋ ਦੁੱਧ ਮੰਨ ਕੇ ਲੈ ਲੈਣ ਜੀ।
ਆਪਾਂ ਕਹਿੰਦੇ 25 ਮੰਨ ਕੇ ਲੈ ਲੈ ਸੱਬੀ।
ਹਾਂ ਜੀ, ਚਲੋ ਬਾਕੀ ਜੇ ਅਗਲੇ ਦਾ ਅੰਦਾਜ਼ਾ ਹੈਗਾ, ਆਪਾਂ ਤਾਂ ਕਹਿੰਦੇ ਆ ਵੀ ਦੁੱਧ ਹੁੰਦਾ ਹੈਗਾ ਪਸ਼ੂ ਦੀ ਖੁਰਾਕ ਦਾ, ਆਪਣੀ ਸੁਭਾਈ ਦਾ।
ਠੀਕ ਹੈ। ਠੀਕ ਹੈ। ਠੀਕ ਹੈ।
ਆਪਾਂ ਤਾਂ ਇਹਦੇ ਬੋਡੀ weight ਤੋਂ ਤੇ ਇਹਦੀ ਜਾਤ ਬਰੀਡ ਤੋਂ ਹੀ ਅੰਦਾਜ਼ਾ ਲਾ ਸਕਦੇ ਆ।
ਠੀਕ ਹੈ।
ਕਰਮਾਂ ਵਾਲੀ ਆਪਣੇ ਘਰੇ ਕੋਈ ਵੀ ਨਹੀਂ ਚੋਈ ਹੁੰਦੀ।
ਲੇਵਾ ਫਿੱਟ ਫਾਟ ਆ ਜਮਾ ਹਨਾ।
ਮੈਂ ਕਹਿੰਦਾ ਪੂਰੀ ਫਿਟਿੰਗ ਵਾਲੀ ਵੱਛੀ ਆ ਬਾਈ ਜੀ, ਟੌਪ ਕਲਾਸ ਆ ਸਾਰੇ ਪਾਸਿਓਂ।
ਇਹਦਾ ਇਹਦਾ ਰੇਟ ਕੀ ਰਹੂਗਾ? ਲੈ ਚੱਲ।
ਰੇਟ ਬਾਈ ਜੀ ਇਹਦਾ 95,000 ਰੁਪਈਆ, ਮਾਨਤਾਨ ਕਰ ਦਿਆਂਗੇ।
ਮਾਨਤਾਨ। ਸੋ 95,000 ਰੁਪਏ ਇਸ ਬੈਡ ਨੂੰ ਭਾਅ ਸ਼ੂਟ ਕਰਦਾ ਹੈਗਾ, ਕਿਉਂਕਿ ਇਹਨੇ 25 ਤੋਂ ਪਾਰ ਦੁੱਧ ਦੇਣਾ ਹੈਗਾ। ਸੂਪੀ ਜੇਰ ਤੁਹਾਡੇ ਆਉਂਦੇ ਨੂੰ ਪੈ ਜਾਣੀ ਹੈ।
ਚੰਗੀ ਕੇਅਰ ਕਰਨ ਵਾਲਾ ਵੀਰ ਹੋਇਆ ਤਾਂ ਵੀਰੇ 30 ਤੋਂ 32 ਕਿਲੋ ਦੁੱਧ ਵੀ ਕੱਢ ਸਕਦੀ ਆ, ਬਾਕੀ ਅਗਲੇ ਦੀ ਸਮਝ ਆ ਵੀ ਕਿੰਨਾ ਚੋਲੂਗਾ।
ਠੀਕ ਹੈ। ਬਾਕੀ ਥਣਾਂ ਦੀ ਗੱਲ ਕਰੀਏ, ਮੱਝਾਂ ਨਾਲ ਦਾ ਥਣ ਆ ਜਮਾ ਹਨਾ।
ਪੂਰਾ ਟੌਪ ਆ ਬਾਈ, ਥੋੜੀ ਜੇਰ ਪੈਂਦੀ ਨਹੀਂ ਪਤਾ ਨਾ ਵੀ ਮਾਰ ਕੇ ਦਿਖਾਉਣ ਦੇ।
ਠੀਕ ਹੈ।
ਉਹ ਜੇਰ ਕਾਰਨ ਵੀ ਡੰਗਰ ਕਈ ਰੌਲ ਰੂਲ ਮੰਨ ਜਾਂਦਾ ਮਾੜੀ ਮੋਟੀ।
ਠੀਕ ਹੈ।
ਉਹ ਚਵਾਈ ਦੀ ਓਕੇ ਹੋਊਗੀ, ਥਣ ਲੇਵੇ ਦੀ ਆਪਣੀ ਫੁੱਲ ਗਾਰੰਟੀ ਹੋਊ।
ਜਾਇਜ਼ ਗੱਲ ਆ, ਫੁੱਲ ਸਾਈਜ਼ ਦੇ ਵਿੱਚ ਆ ਗਈ।
ਐਨ ਪੂਰੇ ਟੌਪ ਕਲਾਸ ਆ ਬਾਈ, ਕੋਈ ਵੀ ਵੀਰ ਇਹਨੂੰ ਛੋਟੀ ਮੰਨ ਕੇ ਨਾ ਆਵੇ ਵੀ ਜਰਸੀ ਕਹਿੰਦੇ ਆ ਵੀ ਛੋਟੀ ਨਾ ਨਿਕਲ ਜੇ।
ਛੋਟੀ ਦਾ ਜਦੋਂ 50 ਦਾ ਭਾਅ ਹੁੰਦਾ ਉਦੋਂ ਛੋਟੀਆਂ ਹੁੰਦੀਆਂ।
ਹਾਂ, ਫੁੱਲ ਪੂਰੀ ਵੱਡੀ ਵਹਿੜ ਹੈਗੀ ਜਿਹਨੂੰ ਕਹਿੰਦੇ ਆ।
ਦੋ ਨੰਬਰ ਦੀ ਗੱਲ ਕਰੀਏ ਆਪਾਂ।
ਹਾਂ ਬਾਈ ਜੀ, ਦੋ ਦੰਦ ਆ ਗਈ ਮੂੰਹ।
ਠੀਕ ਹੈ। ਕਹਿ ਦੇਣ ਜੇਰ ਜੀ ਰੋਕੇ ਆ।
ਰਾਤ ਦੀ ਸੂਈ ਹੈਗੀ। ਹਾਂ, ਜੇਰ ਦੇ ਓਕੇ ਬਾਈ ਜੀ, ਜਿੰਨੀਆਂ ਵਹਿੜਾਂ ਆਪਣੇ ਕੋਲ ਨੇ ਜੇਰ ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਦੰਦੋਂ ਆ ਗਈ ਇਹ?
ਦੋ ਦੰਦ ਬਾਈ ਜੀ।
ਪਲੂਣ ਪਹਿਲਾ ਸੂਆ।
ਹਾਂ, ਪਹਿਲਾ ਸੂਆ, ਫੀਡਿੰਗ ਹੈ ਜੀ ਆ, ਵੀ ਚਾਹੇ ਬੱਚੀ ਨੂੰ 10 ਸੂਏ ਚੋਲਿਓ, 10 ਸੂਆਂ 'ਚ ਵੀ ਬੁੜੀ ਨਹੀਂ ਹੁੰਦੀ।
ਠੀਕ ਹੈ। ਦੁੱਧ ਦੀ ਐਵਰੇਜ ਕਿੱਥੇ ਕੁ ਚੱਲ ਜੂ ਇਹ?
ਬਾਈ 20 ਤੋਂ ਪਾਰ ਪਾ ਦੂਗੀ ਫੁੱਲ, ਐਵੇਂ ਕਹੋ ਹੁਣ ਆਪਾਂ 28 30 ਕਹਿ ਦਈਏ, ਉਹਦਾ ਝੂਠ ਬੋਲਣ ਦਾ ਜਾਂ ਕਿਸੇ ਨੂੰ ਗੁੰਮਰਾਹ ਕਰਨ ਦਾ ਕੋਈ ਫਾਇਦਾ ਨਹੀਂ।
ਲੇਵਾ ਫਿੱਟ ਫਾਟ ਜਮਾ ਹਨਾ। ਠੀਕ ਹੈ। ਕੱਦ ਕਾਠ ਓਕੇ ਹਨਾ।
ਕੱਦ ਕਾਠ ਪੂਰਾ ਟੌਪ ਕਲਾਸ ਆ। ਮੰਨ ਲਓ ਹਜੇ 2 ਦੰਦ, 4 ਦੰਦ, 6 ਦੰਦ, ਜਦੋਂ ਨੂੰ 8 ਦੰਦ ਹੋਣਾ ਤਾਂ ਇਹਨੇ ਕਿੱਡਾ ਕੱਦ ਕਾਠ ਕਰ ਜਾਣਾ।
ਠੀਕ ਹੈ।
ਠੰਡੀ
ਠੀਕ ਹੈ। ਫਿੱਟ ਫਾਟ ਆ ਜਮਾ, ਚਵਾਈ ਚੂਈ ਹਨਾ।
ਪੂਰੇ ਟੌਪ ਕਲਾਸ ਆ, ਕਿਸੇ ਪਾਸਿਓਂ ਵੀ ਪਤਾ ਹੀ ਮੰਨੋ ਵੀ ਇਹਦੇ ਪੈਸੇ ਖਾਤੇ 'ਚ ਪਾਉਣ ਵਾਲਾ ਕੰਮ ਆ, ਹੋਰ ਤਾਂ ਆਪਣੀਆਂ ਗਰੰਟੀਆਂ ਹੀ ਨੇ ਸਾਰੀਆਂ।
ਜਿੱਥੇ ਮਰਜੀ ਜਿੱਥੇ ਮਰਜੀ ਖੜਾ ਕੇ ਚੋਲੋ।
ਜਿੱਥੇ ਮਰਜੀ ਬਈ, ਜਿੱਥੇ ਮਰਜੀ, ਕੋਈ ਵਾਸਤਾ ਹੀ ਨਹੀਂ।
ਇਹਦਾ ਰੇਟ ਕੀ ਰਹੂਗਾ?
72,000 ਦੀ ਵੱਛੀ ਦੇ ਦਾਂਗੇ ਵੀਰੇ, 20,000।
ਦੁੱਧ 20 ਦੀ ਐਵਰੇਜ ਮੰਨ ਕੇ, 20 ਦੀ ਐਵਰੇਜ ਮੰਨ ਕੇ ਬੰਦਾ ਲੈ ਜੇ, ਰੇਟ 72,000, ਮਾਨਤਾਨ ਮਾੜਾ ਮੋਟਾ ਹੋ ਜੂ। ਬੱਚਾ ਆ ਗਿਆ ਮੇਲ ਕਾਫ ਹਨਾ।
ਹਾਂਜੀ ਵੀਰੇ
ਜੇਰ ਜੱਪਾ ਧਾਰ ਤੱਪਾ ਓਕੇ ਆ ਜਮਾ ਕੰਮ।
ਬਾਈ, ਹਰ ਇੱਕ ਚੀਜ਼ ਦੀ ਗਾਰੰਟੀ ਹੋਊ ਆਪਣੀ ਪੂਰੀ ਫੁੱਲ। ਮੈਂ ਕਿ ਜੇ ਕਿਸੇ ਚਾਰ ਵਾਲੇ ਵੀਰ ਦੇ ਹੱਥ ਲੱਗ ਗਈ ਫਾਰਮ ਵਾਲੇ ਦੇ, ਆਉਂਦੇ ਸੂਏ ਇਹਨਾਂ ਨੂੰ ਚਾਹੇ ਲੱਖ ਤੋਂ ਬਾਹਰ ਵੇਚ ਲੈ।
ਠੀਕ ਹੈ। ਅੱਗੇ 3 ਨੰਬਰ ਤੇ ਆ ਗਈ ਕਾਲਾ ਰੰਗ ਦੀ।
ਹਾਂਜੀ, ਕ੍ਰਾਸ ਵੈੜ ਆ ਬਾਈ ਜੀ, ਇਹਨੂੰ ਜਰਸੀ ਕਹਿ ਲਓ, ਸਾਹੀਵਾਲ ਕਹਿ ਲਓ, ਜਿਹੜੀ ਮਰਜ਼ੀ ਨਸਲ ਕਹਿ ਲਓ, ਪੁਰਾਣੀ ਨਸਲ, ਜਿਵੇਂ ਪੁਰਾਣੇ ਦੇਸੀ ਬੰਦੇ ਅੱਗੇ ਨਾਭਾ ਨਸਲ ਕਹਿੰਦੇ ਸੀ ਇਹਨੂੰ।
ਠੀਕ ਹੈ। ਠੀਕ ਹੈ। ਕ੍ਰਾਸ ਬੈੜ ਆ ਗਈ, ਮਗਰ ਹੀ ਬੱਚੀ ਆ ਗਈ ਹੈ ਨਾ।
ਤੋ ਮਗਰ ਵੱਛੀ ਆ ਜੀ, ਬਹੁਤ ਸੋਹਣੀ ਵੱਛੀ ਆ ਮਗਰ, ਪੂਰੀ ਕੁਆਲਿਟੀ ਵਾਲੀ।
ਠੀਕ ਹੈ। ਜੇਰ ਓਕੇ। ਠੀਕ ਹੈ।
ਜੇਰ ਜੱਪੇ ਦੀ ਓਕੇ ਆ ਬਾਈ ਜੀ ਜਮਾ।
ਬਾਕੀ ਕੱਦ ਕਾਠ ਦੀ ਗੱਲ ਕਰੀਏ, ਕਾਲੇ ਰੰਗ ਦੇ ਵਿੱਚ ਆ ਗਈ ਤੇ ਗਰਲੈਂਡੋ ਕਹਿ ਲਓ, ਕੁਛ ਮਰਜ਼ੀ ਮੰਨ ਲਈਏ ਇਹਨੂੰ ਹਨਾ।
ਮਾਝੀ ਆ ਬਾਈ, ਇੱਕ ਤਰ੍ਹਾਂ ਦੀ ਮਾਝੀ ਆ ਵੀਰੇ ਬਸ।
ਕਿੰਨੇ ਕੁ ਦੁੱਧ ਤੇ ਚੱਲ ਜੂਗੀ ਇਹ?
ਦੁੱਧ ਬਾਈ ਜੀ 15 ਕਿਲੋ ਬਲੂਨ ਦਾ ਦਿੱਤਾ ਹੋਇਆ, 18 ਕਿਲੋ ਦੁੱਧ ਮੰਨ ਕੇ।
ਰੇਟ ਕੀ ਰਹਿਣਾ ਇਹਦਾ?
ਰੇਟ ਬਾਈ ਜੀ ਇਹਦਾ 65,000 ਰੁਪਏ।
65,000 ਰੁਪਏ ਰੇਟ ਆ ਤੇ ਠੰਡੀ ਸੀਲ ਦਾ ਕੋਈ ਅੰਤ ਨਹੀਂ ਹਨਾ।
ਜਿੱਥੇ ਮਰਜ਼ੀ ਬਹਿ ਕੇ, ਚਾਹੇ ਇੱਥੇ ਬਹਿ ਕੇ ਧਾਰਾਂ ਮਾਰ ਲਿਆ ਅਗਲਾ, ਇਹ ਨਹੀਂ ਵੀ ਕੋਈ ਲੱਤਾਂ ਮਾਰੂਗੀ ਜਾਂ ਛੜਾ ਮਾਰੂਗੀ।
ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ ਹਨਾ। ਠੀਕ ਹੈ। ਠੀਕ ਹੈ। ਸੋ
ਤਾਜ਼ੀਆਂ ਸੂਈਆਂ ਜੇਰਾਂ ਜੱਪਿਆਂ ਦੀਆਂ ਫੁੱਲ ਓਕੇ ਨੇ ਜਮਾਂ।
ਸਿਰਫ 65,000 ਦੀ ਬੈੜ।
65,000 ਦੇ ਵਿੱਚ ਮੱਝਾਂ ਨਾਲ ਦਾ ਥਣ,
ਠੀਕ ਹੈ। ਤੇ ਕੋਈ ਨਿਆਣਾ ਨਹੀਂ ਪਾਇਆ, ਜਮੈਨ ਗਰਾਊਂਡ।
ਪੈਣ ਜਮਾਂ ਠੰਡੀਆਂ ਬਾਈ। ਇਹ ਕੋਈ ਆਪਣੀਆਂ ਪਾਈ ਵੀ ਨਹੀਂ ਵੀ ਪਹਿਲਾਂ ਬੱਚੇ ਲਾ ਕੇ ਪਸਮਾਈਆਂ ਵੀ ਅਸੀਂ ਜਮਾਂ ਨਹੀਂ, ਇਹਨੂੰ ਛੇੜਿਆ ਵੀ ਨਹੀਂ ਆਪਾਂ।
ਠੀਕ ਹੈ। ਉਹਦਾ ਗੇੜਾ ਦਵਾਉਣ ਲੱਗੀ ਥੱਲੇ ਬਹਿ ਜਾਣੇ ਇਹਨਾਂ ਦੇ।
ਹਾਂ,
65,000 ਦੇ ਵਿੱਚ ਕਾਲਾ ਸੋਨਾ ਦਿਖਾਤਾ ਜਮਾ ਆਪਾਂ।
ਤੀਜੇ ਨੰਬਰ ਤੇ।
ਅੱਗੇ ਆ ਗਈ 4 ਨੰਬਰ ਤੇ। ਇਹ ਕਿਹੜਾ ਸੂਆ ਜੀ?
ਸੂਆ ਦੂਜਾ ਬਾਈ ਜੀ, ਚੌਕੀ ਆ ਦੰਦੀ ਦੀ ਪਿਓਰ।
ਠੀਕ ਹੈ।
ਤੋਂ ਫਾਰਮ ਚੋਂ ਵਹਿੜ ਆਈ ਹੈਗੀ, ਸੀਮਨ ਵਗੈਰਾ ਦੀ ਸਾਰੀ ਡਿਟੇਲ ਆਪਣੇ ਕੋਲ।
ਠੀਕ ਹੈ। ਠੀਕ ਹੈ।
ਵਧੀਆ ਚੰਗੀ ਬਰੀਡ ਚੋਂ ਵਹਿੜ ਆਈ ਹੈਗੀ। ਪਲੂਣ ਦਾ ਦੁੱਧ 24-25 ਕਿਲੋ ਦੱਸਿਆ ਮਾਲਕ ਨੇ।
ਕਿਹ ਦਿਨ ਕੱਢਦੀ ਹੈ?
ਦਿਨ ਦਾ ਬਾਈ ਆਥਣ ਤੜਕੇ ਦਾ ਕੰਮ ਹੀ ਹੈ, ਕਿਉਂਕਿ ਗੱਡੀਆਂ ਗੁੱਡੀਆਂ 'ਚ ਵਹਿੜਾਂ ਚੜ੍ਹ ਕੇ ਆਉਂਦੀਆਂ ਨੇ, ਸੂ ਪੈਂਦੀਆਂ ਨੇ, ਡੰਗ ਦੋ ਡੰਗ ਪਹਿਲੇ ਸੂ ਪੈਂਦੀਆਂ।
ਸੂ ਪੈਂਦੀਆਂ।
ਮਤਲਬ ਲੇਵੇ ਦੇ ਨਾੜਾਂ ਨੂੜਾਂ ਦਿਖਾ ਦੇ, ਗੁਲਾਬੀ ਥਣ ਲੱਗਿਆ।
ਠੀਕ ਹੈ। ਨਾੜਾਂ ਨੂੜਾਂ ਦੀ ਸਾਫ ਸੁਥਰੀ ਹੈ ਪੂਰੀ ਹਨਾ।
ਇਹ ਨਹੀਂ ਵੀ ਜਿਵੇਂ ਹੁਣ ਗੱਭਣ ਹੈਗੀ।
ਜਿਵੇਂ ਮਰਜ਼ੀ ਬੈਠੀ ਚੱਲੇ ਬੰਦਾ, ਕੋਈ ਦਿੱਕਤ ਨਹੀਂ ਹਨਾ।
ਇੱਧਰ ਲੈ ਬਾਈ, ਉਹ ਸੂਈ ਵੀ ਆ, ਗੱਭਣ ਆ ਇਹ।
ਠੀਕ ਹੈ, ਗੱਬਣ ਜਿਵੇਂ ਮਰਜ਼ੀ ਧਾਰਾ ਮਾਰੀ ਚੱਲੋ ਹਨਾ।
ਆ ਲਓ।
ਠੀਕ ਹੈ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲੋ ਗੱਬਣ ਦੀਆਂ, ਸਾਫ ਸੁਥਰੀ ਰਾਜ ਸਮੀ ਬੜੀ ਜੀ। ਸੋ ਚੁਆਰਾ ਵਗੈਰਾ ਦੇਖੋ, ਬੰਨਦੇ ਕੋਈ ਗੱਲ ਨਹੀਂ, ਪੂਰੀ ਓਕੇ ਜਮਾ। ਇਹਦਾ ਭਾਅ ਕੀ ਰੱਖਿਆ?
ਬਾਈ ਇਹਦਾ ਮੁੱਲ ਬਾਈ ਜੀ 85,000 ਰੁਪਈਆ, ਮਾਨਤਾਨ ਕਰਦੇ।
ਦੁੱਧ ਦੀ ਐਵਰੇਜ?
ਦੁੱਧ ਬਾਈ 25 ਕਿਲੋ ਮੰਨ ਕੇ ਲੈ ਲੈ, 24 ਕਿਲੋ ਪਲੂਣ ਦਾ ਜਮਾ ਨੈਟ ਪਾਇਆ, ਨੇੜੇ ਫਾਰਮ ਚੋਂ ਆਪਣੇ ਇੱਥੋਂ ਆਈ ਆ।
ਠੀਕ ਹੈ,
ਫੁੱਲ ਚੀਜ਼ ਦੀ ਡਿਟੇਲ ਆਪਣੇ ਕੋਲ ਹੈਗੀ ਹੈ ਜੀ।
ਲੇਵਾ ਫਿੱਟ ਫਾਟ ਆ ਹਨਾ।
ਐਨ ਪੂਰੇ ਬਾਈ ਬਹੁਤ ਟੌਪ ਅੱਛੀ ਆ।
ਅੱਗੇ ਆ ਗਈ ਚੌਥੇ ਨੰਬਰ ਤੇ, ਆ ਪੰਜਵੇਂ ਨੰਬਰ ਤੇ।
ਸਾਹੀਵਾਲ ਵੀਰੇ, ਪਿਓਰ ਸਾਹੀਵਾਲ, ਠੰਡੀ ਸੀਲ, ਕੋਈ ਲੱਤ ਨਾ ਕੋਈ ਛਾਲ ਨਾ ਭੋਰਾ ਵੀ।
ਠੀਕ ਹੈ, ਠੀਕ ਹੈ, ਠੀਕ ਹੈ,
ਜਿਹੜੇ ਵੀ ਸਾਹੀਵਾਲ ਦੇ ਸ਼ੌਕੀਨ ਨੇ।
ਠੀਕ ਹੈ। ਕਿੰਨੇ ਦਿਨ ਕੱਢਦੀ ਹੈ ਇਹ?
ਇੱਕ ਹਫ਼ਤਾ ਪਿਆ ਬਾਈ ਜੀ।
ਇੱਕ ਹਫ਼ਤਾ ਵਜਨ ਵਾਲੀ ਆ ਹਨਾ ਪੂਰੀ,
ਪੂਰੇ ਚੰਗੇ ਮੋਟੀਵੇਟ ਵਾਲੀ ਆ ਬਾਈ, ਪੂਰੇ ਟੌਪ ਕਲਾਸ।
ਕੋਈ ਵੀ ਲਿੱਸੀ ਨਾ ਮੰਨੇ ਇਹਨੂੰ ਹਨਾ।
ਨਾ ਨਾ ਜੀ, ਪੂਰੇ ਟੌਪ ਦੇ, ਬਾਕੀ ਆਈ ਵੀ ਟੌਪ ਦੇ ਹੀ ਫਾਰਮ ਚੋਂ ਆ।
ਠੀਕ ਹੈ,
ਸਾਹੀਵਾਲਾਂ ਦਾ ਫਾਰਮ ਹੀ ਹੈ ਜਿੱਥੋਂ ਆਈ ਆ ਇਹ।
ਠੀਕ ਹੈ।
ਜਿਹੜਾ ਸੀਮਨ ਵਗੈਰਾ ਸਾਰਾ ਦੇ ਕੰਨ 'ਚ ਟੋਕਨ ਪਾਇਆ ਹੋਇਆ।
ਕਿੰਨੇ ਦੁੱਧ ਪਾ ਦੂਗੀ ਇਹ?
ਦੁੱਧ ਬਾਈ ਜੀ ਮਾਲਕ ਨੇ ਦੱਸਿਆ ਵੀ 18-19 ਕਿਲੋ ਚੋਇਆ ਪਹਿਲਾਂ ਥੱਲੋਂ, 20 ਕਿਲੋ ਦੁੱਧ ਮੰਨ ਕੇ ਲੈ।
ਠੀਕ ਹੈ, ਜਾਇਜ਼ ਗੱਲ ਆ। ਤੇ ਥਾਂ ਤੁਹਾਨੂੰ ਮੱਝਾਂ ਨਾਲ ਦਾ ਜਮਾ ਹਨਾ।
ਪੂਰਾ ਟੌਪ ਹੁਣ ਬਈ, ਠੰਡੀ ਸੀਲ, ਬਰਫ ਵਰਗੀ, ਜਿਵੇਂ ਮਰਜੀ ਜਵਾਕ ਦੇ ਥੱਲੇ ਉੱਤੇ ਤੁਰੇ ਫਿਰਨ,
ਠੀਕ ਹੈ, ਕੋਈ ਦਿੱਕਤ ਹੀ ਨਹੀਂ।
ਕੋਈ ਵਾਸਤਾ ਹੀ ਨਹੀਂ ਭੋਰਾ।
ਅੱਗੇ ਨਾਲ ਫਿਰ ਕ੍ਰਾਸ ਬੈਡ ਦੇਖੀ ਜਾਂਦੇ ਆਪਾਂ।
ਸੂਈ ਵੀ ਆ ਬਾਈ ਜੀ, ਇਹ ਆਪਾਂ ਲਈ ਸੀ ਗੱਭਣ ਕੱਚੀ, ਆਪਾਂ ਮੰਗਵਾਈ ਸੀ ਵੀਡੀਓ ਤੇ ਆਈ, ਮਤਲਬ ਜਿਵੇਂ ਕੋਈ ਦੇਸੀ ਬੰਦੇ ਵੀਡੀਓ ਪਾਉਂਦੇ ਆ ਘਰੋਂ, ਉਹ ਕਿਸੇ ਚੈਨਲ ਵਾਲੇ ਨੇ ਘਰੋਂ ਵੀਡੀਓ ਪਾਈ ਹੋਈ ਸੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਇਹ ਜ਼ਰੂਰੀ ਨਹੀਂ ਹੁੰਦਾ ਵੀ ਵਪਾਰੀ ਝੂਠ ਬੋਲਦੇ ਆ, ਜਿਹੜੇ ਆਮ ਦੇਸੀ ਬੰਦੇ ਵੀ ਝੂਠ ਬੋਲ ਜਾਂਦੇ ਆ।
ਝੂਠ ਨਿਕਲ ਗਿਆ ਇਹ 'ਚ।
ਇਹ ਝੂਠ ਨਿਕਲ ਗਿਆ ਬਾਈ ਜਮਾਂ ਉਹ ਆਪਾਂ ਦੱਸ ਦਿਆਂਗੇ ਅਗਲੇ ਨੂੰ।
ਠੀਕ ਹੈ, ਕੀ ਝੂਠ ਨਿਕਲ ਗਿਆ ਇਹ 'ਚ?
ਅਸੀਂ ਇਦੋਂ ਪੈਸੇ ਪਾਤੇ, ਗੱਭਣ ਬੈਠ ਕਹਿੰਦੇ ਬਾਈ ਚਾਰੇ ਥਣ ਓਕੇ ਨੇ, ਇਹ ਇੱਕ ਥਣ ਦੀ ਤਿਲ ਨਿਕਲ ਗਈ ਵੀਰੇ ਇੱਧਰ ਦੇ।
ਚਾਰਾਂ ਦੇ ਪੈਸੇ ਵਾਲੇ ਕਹਿ ਗਏ।
ਚਾਰਾਂ ਦੇ ਪੈਸੇ ਪਵਾਇਆ ਕਹਿ ਕੇ, ਜਮਾਂ ਦੇਸੀ ਬੰਦੇ ਨੇ, ਕੋਈ ਵਪਾਰ ਨਹੀਂ ਕਰਦੇ, ਕੁਛ ਨਹੀਂ, ਜਿਹਨਾਂ ਤੋਂ ਲਈ ਆ।
ਠੀਕ ਹੈ, ਠੀਕ ਹੈ। ਜੇ ਉੱਥੇ ਗਏ ਆਪਾਂ ਕਹਿੰਦੇ ਵੀ ਵਪਾਰੀਆਂ ਠੱਗੀ ਮਾਰ ਲਈ ਹਨਾ।
ਹਾਂ ਯਾਰ, ਲਾ ਲਓ ਵੀ ਸਾਡੇ ਨਾਲ ਜਮਾਂ ਹੀ ਪੇਂਡੂ ਨਹੀਂ ਮਾਰਨੀ।
ਜਾਇਜ਼ ਗੱਲ ਆ ਜਮਾਂ। ਤੇ ਹੁਣ
ਇਹ ਆਪਾਂ ਲਈ ਸੀਗੀ ਬਾਈ ਜੀ 62,000 ਦੀ ਬੱਚੀ।
ਠੀਕ ਹੈ,
ਦੁੱਧ ਪੀਣ ਵਾਲੇ ਨੂੰ ਅੱਜ ਵੀ ਨਹੀਂ ਮਾੜੀ, ਅੱਧਾ ਥਣ ਹੈਗਾ ਮਗਰਲਾ।
ਠੀਕ ਹੈ।
ਆਪਾਂ 35,000 ਦੀ ਦੇ ਦਿਆਂਗੇ ਹੁਣ
35,000 ਦੀ, 35,000 ਦੀ 30,000 ਰੁਪਏ ਚ ਪਾ ਕੇ ਦੇ ਦਾਂਗੇ।
ਬਸ। ਮਗਰ ਵੀ ਬੱਚੀ ਆ ਇਹਦੇ।
ਠੀਕ ਹੈ। ਤੇ ਤਿੰਨ ਥਣ ਓਕੇ ਆ ਜਮਾ।
ਥਣ ਬਾਈ 3.5 ਨੇ, ਤਿੰਨ ਮੰਨ ਕੇ ਲੈ ਕੇ ਜਾਵੇ ਜਿਹੜਾ ਲੈ ਕੇ ਜਾਊਗਾ ਵੀਰ।
ਰੇਟ 35,000।
35,000 ਦੀ ਦੇ ਦਿਆਂਗੇ। ਇੱਕ ਹੱਥ ਬੰਨ ਕੇ ਬੇਨਤੀ ਇਹਦੇ ਵਾਸਤੇ, ਘੱਟ ਵੱਧ ਵਾਲਾ ਵੀਰ ਨਾ ਖੇਚਲਾ ਕਰੇ, ਪਹਿਲੇ ਸਾਨੂੰ 30,000 ਘਟਾਉਂਦੀ ਹੈ।
ਗੱਲ ਤੇ ਗੂਠਾ ਨਹੀਂ ਧਰਿਆ ਜਾਣਾ, ਇੱਕ ਧਰ ਲੈ, ਦੋ ਨਹੀਂ ਧਰੇ ਜਾਣੇ। ਅੱਗੇ ਐਂਡ ਤੇ ਆ ਗਈ।
ਇਹਦੇ ਮਗਰ ਵੀ ਬੱਚੀ ਆ ਬਾਈ ਜੀ।
ਠੀਕ ਹੈ।
ਹੋਰ
ਕੈ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਬਾਈ ਤੀਜਾ ਦਿਨ ਅੱਜ।
ਠੀਕ ਹੈ,
14 ਕਿਲੋ ਬੌਲੀ ਬਿਲਕੁਲ ਤਿਆਰ ਆ।
14 ਕਿਲੋ ਬੌਲੀ ਹਾਜ਼ਰ ਆ।
ਹਾਂ, ਚਾਹੇ ਚਾਰ ਡੰਗ ਇੱਥੇ ਆਪਣੇ ਕੋਲੇ ਬੰਦਾ ਚੋ ਕੇ ਲਿਜਾ ਸਕਦਾ ਹੈਗਾ।
ਠੀਕ ਹੈ।
ਕੋਈ ਵੀ ਵੀਰ ਬਾਹਰੋਂ ਆਉਂਦਾ, ਇਹ ਨਹੀਂ ਦਿੱਕਤ ਵੀ ਕੋਈ ਰਹਿਣ ਬਹਿਣ ਦੀ ਜਾਂ ਰੋਟੀ ਪਾਣੀ ਦੀ ਦਿੱਕਤ ਆਊਗੀ, ਉਹ ਆਪਣੇ ਕੋਲੇ ਸਾਰਾ ਪ੍ਰਬੰਧ ਆ।
ਠੀਕ ਹੈ। ਜਦੋਂ ਮਰਜ਼ੀ ਆ ਜਾਏ ਬੰਦਾ, ਦੋ ਟਾਈਮ ਚੋ ਕੇ ਲੈ ਜੇ।
ਹਾਂ, ਦੋ ਟਾਈਮ ਚੋ ਕੇ ਲੈ ਜੇ, ਸੀਲ ਠੰਡੀ ਆ।
ਰੇਟ ਇਹਦਾ ਕੀ ਰਹੂਗਾ?
ਪਰ ਰੇਟ ਬਾਈ ਜੀ ਇਹਦਾ ਹਾਂ ਨਾ ਦਾ 65,000 ਰੁਪਏ ਹੋ ਜਾਊਗਾ।
65,000 ਰੁਪਇਆ।
ਹਾਂ,
ਜਾਇਜ਼ ਗੱਲ ਆ। ਸੋ 65,000 ਰੁਪਇਆ ਰੇਟ ਇਹਦਾ। ਤੇ ਦੂਜੇ ਨੰਬਰ ਤੇ ਬਹੁਤ ਵੀ ਕਾਲ ਕਰਦੇ ਆ, ਤੋਕੜ ਗੱਭਣ ਲੈਣੀ ਆ, ਤੋਕੜ ਗੱਭਣ ਲੈਣੀ ਆ। ਤੋਕੜ ਗੱਭਣ ਨਾਲੋਂ ਇਹਦੇ ਰੁਪਏ ਲਾ ਲਓ।
ਇਹਦੇ ਰੁਪਏ ਲਾ ਲਓ, ਨਾਲੇ ਤਾਂ ਮਗਰ ਵੱਛੀ ਟੌਪ ਕਲਾਸ ਦੀ ਆ। ਕੱਲ ਨੂੰ ਜਦੋਂ ਗੱਭਣ ਵੇਚਣੀ ਆ, ਪਾਸ ਹੋ ਵੀ ਜਾਊਗੀ।
ਠੀਕ, ਉਦੋਂ ਵੀ 55 50 ਤੋਂ ਬਾਹਰ ਵਾਲੀ ਹੈਗੀ ਆ।
ਹੈਗੀ ਹੈ ਜੀ।
ਜੇ ਥਣ ਸਹੀ ਹੋ ਗਏ ਤਾਂ ਖਣੀ ਕਿੱਥੇ ਲੰਘ ਜੇ।
ਹਾਂ, ਕੋਈ ਵੀਰ ਨੇ ਕਿਸੇ ਨੇ ਹੋਮੋਪੈਥੀ ਵਗੈਰਾ ਦਵਾਈ ਦੇ ਕੇ ਸੈੱਟ ਕਰ ਲਈ ਕਰਮ ਵਾਲੀ, ਤਾਂ ਅਸੀਂ ਵੀ 65 ਦੀ ਲਈ ਸੀ 75 ਦੀ ਵੇਚਣ ਵਾਸਤੇ।
ਠੀਕ ਹੈ। 9853 917। ਨਗੀਨੇ ਦਰਸ਼ਨ ਆਪਾਂ ਫੇਰ ਕਰਾ ਦਈਏ। ਜਿਹੜੇ ਵੀਰੇ ਕਹਿੰਦੇ ਜਰਸੀ ਨੇ ਨਾ ਦੁੱਧ ਵਾਲੀ, ਅਸੀਂ ਫਲਾਨੇ ਰੁਪਏ ਲਾਏ ਸੀ, ਉਹ ਹੋ ਗਿਆ। ਇਹੋ ਜਿਹੀ ਚੀਜ਼ ਤੇ ਭਾਅ ਲੱਗਦਾ। ਜਿਵੇਂ ਕਹਿੰਦਾ ਸੋਨਾ ਲੈ ਕੇ ਰੱਖ ਲਓ, ਚਾਹੇ 10 ਸਾਲਾਂ ਬਾਅਦ ਕੱਢ ਲਿਓ, ਜਦੋਂ ਮਰਜ਼ੀ ਵੇਚ ਲਿਓ, ਸੋਨਾ ਜਮਾ। ਵੀਡੀਓ।